ਸਤਿ ਸ੍ਰੀ ਅਕਾਲ ਜੀ ਦੋਸਤੋ, ਕਿੱਦਾਂ ਜੀ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਜੀ ਸਾਰੇ ਭਰਾ ਠੀਕ ਠਾਕ ਹੋਣਗੇ। Welcome back my YouTube channel Kazampur kabooter club. ਸੋ ਅੱਜ ਅਸੀਂ ਸਠਿਆਲੇ ਲੰਘ ਰਹੇ ਗੇ, ਰਾਤ ਕੋਈ 10:30, 11 ਦਾ ਟਾਈਮ ਆ ਜੀ। ਇਹ ਵੀਰ ਸਰਪੰਚ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ, ਪਾਮ ਟਰੀ ਲਗਾਏ ਆ, ਠੀਕ ਹੈ ਜੀ, ਦੋਨਾਂ ਸਾਈਡਾਂ ਤੇ। ਆਹ ਦੇਖੋ, ਤੇ ਸਰਪੰਚ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਵਧੀਆ ਨੇਕ ਉਪਰਾਲਾ ਕੀਤਾ ਜੀ ਵਾਤਾਵਰਨ ਨੂੰ ਬਚਾਉਣ ਵਾਸਤੇ, ਤੇ ਤੁਹਾਡਾ ਦਿਲੋਂ ਧੰਨਵਾਦ ਆ ਜੀ। ਜਿੱਥੇ ਵੀ ਮੇਰੇ ਵੀਰ ਸਠਿਆਲੇ ਵਾਲੇ ਤੱਕ, ਕਿਸੇ ਤੱਕ ਵੀ ਵੀਡੀਓ ਪਹੁੰਚਦੀ ਆ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਆ। ਬਾਕੀ ਸਰਪੰਚ ਸਾਹਿਬ, ਜੇ ਤੁਹਾਡੇ ਤੱਕ ਪਹੁੰਚੇ ਤੇ ਤੁਹਾਡਾ ਦਿਲੋਂ ਧੰਨਵਾਦ ਆ ਜੀ, ਸਲੂਟ ਆ ਤੁਹਾਨੂੰ, ਤੁਹਾਡੀ ਸੋਚ ਨੂੰ, ਤੁਹਾਨੂੰ ਤੇ ਤੁਹਾਡੀ ਸੋਚ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਬੜਾ ਨੇਕ ਉਪਰਾਲਾ ਕੀਤਾ ਜੀ। ਇਹ ਜੀ ਸਠਿਆਲਾ, ਇਹ ਸਰਕਾਰੀ ਸਕੂਲ ਆ ਜੀ, ਗੌਰਮੈਂਟ ਹਾਈ ਸਕੂਲ ਆ ਜੀ। ਇੱਧਰ ਵੀ ਦੇਖੋ, ਆਹ ਪਾਮ ਲੱਗੇ ਨੇ ਸਾਰੇ। ਬਹੁਤ ਸੋਹਣਾ ਉਪਰਾਲਾ ਜੀ। ਧੰਨਵਾਦ ਸਰਪੰਚ ਸਾਹਿਬ ਬਹੁਤ ਬਹੁਤ ਜੀ ਤੁਹਾਡਾ।